ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਭਾਰਤ ਦੇ ਵਿਦੇਸ਼ ਮੰਤਰਾਲੇ ਨੇ BLS international services limited ਉੱਤੇ 2 ਸਾਲਾਂ ਦੀ ਪਾਬੰਦੀ ਲਗਾ ਦਿੱਤੀ ਹੈ, ਜਿਸ ਦੇ ਨਾਲ ਕੰਪਨੀ ਦੁਨੀਆ ਭਰ ਦੇ ਵਿੱਚ ਭਾਰਤੀ ਦੂਤਾਵਾਸਾਂ, ਕੌਂਸਲੇਟਾਂ ਜਾਂ ਫਿਰ ਮਿਸ਼ਨਾਂ ਦੁਆਰਾ ਜਾਰੀ ਕੀਤੇ ਗਏ ਕਿਸੇ ਵੀ ਨਵੇਂ ਟੈਂਡਰ ਦੇ ਲਈ ਬੋਲੀ ਲਗਾਉਣ ਤੋਂ ਰੋਕੀ ਗਈ ਹੈ। ਇਹ ਫੈਸਲਾ ਕੰਪਨੀ ਦੀਆਂ ਵੀਜ਼ਾ ਤੇ ਪਾਸਪੋਰਟ ਪ੍ਰੋਸੈਸਿੰਗ ਸੇਵਾਵਾਂ ਦੇ ਨਾਲ ਸੰਬੰਧਿਤ ਵੱਧਦੀਆਂ ਸ਼ਿਕਾਇਤਾਂ ਤੇ ਚੱਲ ਰਹੇ ਅਦਾਲਤੀ ਮਾਮਲਿਆਂ ਤੋਂ ਬਾਅਦ ਲਿਆ ਗਿਆ ਹੈ। ਹਾਲਾਂਕਿ ਪਿਛਲੇ ਹਫ਼ਤੇ ਐਲਾਨੀ ਗਈ ਇਹ ਮੁਅੱਤਲੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਨਿੱਜੀ ਆਊਟਸੋਰਸਿੰਗ ਫਰਮ ਵਿਰੁੱਧ ਕੀਤੀ ਗਈ ਸਭ ਤੋਂ ਸਖਤ ਕਾਰਵਾਈਆਂ ਦੇ ਵਿੱਚੋਂ ਇੱਕ ਮੰਨੀ ਜਾ ਰਹੀ ਹੈ। BLS ਆਪਣੇ ਮੌਜੂਦਾ ਇਕਰਾਰਨਾਮਿਆਂ ਨੂੰ ਜਾਰੀ ਰੱਖੇਗਾ, ਭਾਵ ਵਿਦੇਸ਼ਾਂ ਦੇ ਵਿੱਚ ਭਾਰਤੀਆਂ ਦੇ ਲਈ ਮੌਜੂਦਾ ਪਾਸਪੋਰਟ, ਵੀਜ਼ਾ ਅਤੇ ਕੌਂਸਲਰ ਸੇਵਾਵਾਂ ਕਾਰਜਸ਼ੀਲ ਰਹਿਣਗੀਆਂ। ਇਹ ਪਾਬੰਦੀ ਸਿਰਫ ਪਾਬੰਦੀ ਦੀ ਮਿਆਦ ਦੌਰਾਨ ਭਾਰਤੀ ਮਿਸ਼ਨਾਂ ਦੁਆਰਾ ਜਾਰੀ ਕੀਤੇ ਗਏ ਭਵਿੱਖ ਦੇ ਟੈਂਡਰਾਂ ਉੱਤੇ ਲਾਗੂ ਹੁੰਦੀ ਹੈ। ਸਰਕਾਰ ਦੇ ਇਸ ਫੈਸਲੇ ਉੱਤੇ ਬਾਜ਼ਾਰ ਨੇ ਤਿੱਖੀ ਪ੍ਰਤੀਕਿਰਿਆ ਵੀ ਦਿੱਤੀ ਹੈ। ਸੋਮਵਾਰ ਨੂੰ BLS international ਦੇ ਸਟਾਕ ਦੇ ਵਿੱਚ ਲਗਭਗ 18% ਦੀ ਗਿਰਾਵਟ ਆਈ ਅਤੇ ਫਿਰ ਦਿਨ ਦੇ ਅੰਤ ਵਿੱਚ ਥੋੜ੍ਹਾ ਜਿਹਾ ਸੁਧਾਰ ਵੀ ਦਿਖਿਆ। ਇਹ ਗਿਰਾਵਟ ਕੰਪਨੀ ਦੇ ਭਵਿੱਖ ਦੇ ਵਿਕਾਸ ਦੀਆਂ ਸੰਭਾਵਨਾਵਾਂ ਪ੍ਰਤੀ ਨਿਵੇਸ਼ਕਾਂ ਦੀ ਚਿੰਤਾ ਨੂੰ ਦਰਸਾਉਂਦੀ ਹੈ, ਕਿਉਂਕਿ MEA contract ਇਸ ਦੇ ਕੁੱਲ ਮਾਲੀਏ ਦਾ ਲਗਭਗ 12% ਹੈ। ਵਿਸ਼ਲੇਸ਼ਕਾਂ ਨੇ ਕਿਹਾ ਹੈ ਕਿ ਇਹ ਪਾਬੰਦੀ BLS ਦੀ ਵਿਸ਼ਵ ਵਿਆਪੀ ਸਾਖ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਆਉਣ ਵਾਲੇ ਅੰਤਰਰਾਸ਼ਟਰੀ ਪ੍ਰੋਜੈਕਟਾਂ ਦੇ ਵਿੱਚ ਇਸ ਦੀ ਸਥਿਤੀ ਨੂੰ ਕਮਜ਼ੋਰ ਕਰ ਸਕਦੀ ਹੈ। ਹਾਲਾਂਕਿ ਕੰਪਨੀ ਨੇ ਇੱਕ ਮੌਜੂਦਾ ਵਿੱਤੀ ਪ੍ਰਦਰਸ਼ਨ ਬਣਾਈ ਰੱਖਿਆ ਹੈ, ਪਰ ਸਾਖ ਉੱਤੇ ਪ੍ਰਭਾਵ ਲੰਬੇ ਸਮੇਂ ਦੇ ਵਿੱਚ ਕਿਤੇ ਜ਼ਿਆਦਾ ਮਹੱਤਵਪੂਰਨ ਸਾਬਤ ਹੋ ਸਕਦਾ ਹੈ। ਤੇ ਇੱਕ ਬਿਆਨ ਦੇ ਵਿੱਚ BLS ਇੰਟਰਨੈਸ਼ਨਲ ਨੇ ਕਿਹਾ ਹੈ ਕਿ ਉਹ MEA ਆਦੇਸ਼ ਦੀ ਸਮੀਖਿਆ ਕਰ ਰਿਹਾ ਹੈ ਅਤੇ ਕਾਨੂੰਨੀ ਵਿਕਲਪਾਂ ਦੀ ਪੜਚੋਲ ਵੀ ਕਰ ਰਿਹਾ ਹੈ। ਕੰਪਨੀ ਨੇ ਇਸ ਵਿਕਾਸ ਨੂੰ ਵੀਜ਼ਾ ਆਊਟਸੋਰਸਿੰਗ ਉਦਯੋਗ ਦੇ ਅੰਦਰ ਇੱਕ ਪ੍ਰਕਿਰਿਆਤਮਕ ਮਾਮਲਾ ਦੱਸਿਆ ਅਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਸਮੇਂ ਸਿਰ ਇੱਕ ਹੱਲ ਹੋ ਜਾਵੇਗਾ। BLS ਨੇ 60 ਤੋਂ ਵੱਧ ਦੇਸ਼ਾਂ ਦੇ ਵਿੱਚ ਆਪਣੇ ਗਲੋਬਲ ਪੈਰਾਂ ਦੇ ਨਿਸ਼ਾਨ ਨੂੰ ਉਜਾਗਰ ਕੀਤਾ ਅਤੇ FY26 ਦੀ ਪਹਿਲੀ ਤਿਮਾਹੀ ਦੇ ਵਿੱਚ ਏਕੀਕ੍ਰਿਤ ਮਾਲੀਏ ਦੇ ਵਿੱਚ ਸਾਲ ਦਰ ਸਾਲ 44% ਵਾਧੇ ਵੱਲ ਇਸ਼ਾਰਾ ਕੀਤਾ, ਜੋ ਇਸ ਦੀ ਸੰਚਾਲਨ ਤਾਕਤ ਦਾ ਸਬੂਤ ਹੈ। ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਭਾਰਤੀ ਬਿਨੈਕਾਰਾਂ ਦੇ ਲਈ ਇਹ ਪਾਬੰਦੀ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। BLS ਦੀਆਂ ਸੇਵਾਵਾਂ ਬਾਰੇ ਲੰਬੇ ਸਮੇਂ ਤੋਂ ਚਲਦੀਆਂ ਆ ਰਹੀਆਂ ਸ਼ਿਕਾਇਤਾਂ ਆਨਲਾਈਨ ਅਤੇ ਕਮਿਊਨਿਟੀ ਫੋਰਮਾਂ ਦੇ ਵਿੱਚ ਫੈਲੀਆਂ ਹੋਈਆਂ ਨੇ। ਗਾਹਕਾਂ ਨੇ ਕੰਪਨੀ ਉੱਤੇ ਜ਼ਿਆਦਾ ਚਾਰਜਿੰਗ, ਮਾੜੇ ਸੰਚਾਰ ਅਤੇ ਖਾਰਜ ਕਰਨ ਵਾਲੇ ਵਿਵਹਾਰ ਦਾ ਦੋਸ਼ ਵੀ ਲਗਾਇਆ। ਬਰੈਂਪਟਨ ਦੇ ਇੱਕ NRI Gurnam Sandhu ਨੇ BLS ਦੇ ਤਰੀਕੇ ਨੂੰ ਸੇਵਾ ਦੇ ਨਾਮ ਉੱਤੇ ਲੁੱਟ ਦੱਸਿਆ ਤੇ ਉਹਨਾਂ ਕਿਹਾ ਕਿ ਉਹ ਛੋਟੀ ਤੋਂ ਛੋਟੀ ਗਲਤੀ ਦੇ ਲਈ $70 ਤੋਂ $200 ਤੱਕ ਚਾਰਜ ਕਰਦੇ ਨੇ। ਜੇਕਰ ਤੁਸੀਂ ਉਹਨਾਂ ਤੋਂ ਸਵਾਲ ਕਰਦੇ ਹੋ ਤਾਂ ਉਹ ਇਸ ਤਰ੍ਹਾਂ ਪੇਸ਼ ਆਉਂਦੇ ਨੇ ਜਿਵੇਂ ਤੁਹਾਡੇ ਕੋਲ ਕੋਈ ਵੀ ਵਿਕਲਪ ਨਹੀਂ ਹੈ। ਇਹ ਦਿਨ ਦਿਹਾੜੇ ਲੁੱਟ ਹੈ। ਇੱਕ ਹੋਰ ਬਿਨੈਕਾਰ ਇਸ਼ਿਤਾ ਕੋਹਲੀ ਨੇ ਕਿਹਾ ਹੈ ਕਿ ਕਈ ਸੁਧਾਰ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਮਜਬੂਰ ਹੋਣ ਤੋਂ ਬਾਅਦ ਉਹ ਠੱਗੀ ਅਤੇ ਬੇਵਸ ਮਹਿਸੂਸ ਕਰਦੀ ਹੈ। ਤੁਸੀਂ ਇੱਕ ਸਪੈਲਿੰਗ ਗਲਤੀ ਕਰਦੇ ਹੋ ਅਤੇ ਉਹ ਤੁਹਾਡੇ ਤੋਂ ਫਿਰ ਦੁਬਾਰਾ ਚਾਰਜ ਲੈਂਦੇ ਨੇ। ਉਹ ਜਾਣਦੇ ਨੇ ਕਿ ਤੁਸੀਂ ਇਸ ਬਾਰੇ ਕੁਝ ਨਹੀਂ ਕਰ ਸਕਦੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਕਹਾਣੀਆਂ ਸੈਂਕੜੇ ਆਨਲਾਈਨ ਸ਼ਿਕਾਇਤਾਂ ਨੂੰ ਦਰਸਾਉਂਦੀਆਂ ਨੇ, ਜੋ BLS ਉੱਤੇ ਜ਼ਿਆਦਾ ਫੀਸਾਂ, ਲੁਕਵੇਂ ਖਰਚਿਆਂ ਅਤੇ ਗੈਰ ਮਦਦਗਾਰ ਗਾਹਕ ਸੇਵਾ ਰਾਹੀਂ ਬਿਨੈਕਾਰਾਂ ਦਾ ਸ਼ੋਸ਼ਣ ਕਰਨ ਦਾ ਦੋਸ਼ ਲਗਾਉਂਦੀਆਂ ਨੇ। ਕਈਆਂ ਨੇ ਦੱਸਿਆ ਕਿ ਕੋਰੀਅਰ ਸੇਵਾਵਾਂ, ਸੁਧਾਰਾਂ ਜਾਂ ਫਿਰ ਅਰਜ਼ੀਆਂ ਦੁਬਾਰਾ ਜਮ੍ਹਾਂ ਕਰਨ ਦੇ ਲਈ ਵਾਧੂ ਭੁਗਤਾਨ ਕਰਨ ਦੇ ਲਈ ਮਜਬੂਰ ਵੀ ਕੀਤਾ ਗਿਆ ਸੀ ਤੇ ਅਕਸਰ ਬਿਨਾਂ ਕਿਸੇ ਅਧਿਕਾਰਤ ਸਪਸ਼ਟੀਕਰਨ ਦੇ। ਜਦੋਂ ਕਿ MEA ਦੇ ਫੈਸਲੇ ਦੇ ਨਾਲ ਮੌਜੂਦਾ ਸੇਵਾਵਾਂ ਦੇ ਵਿੱਚ ਵਿਘਨ ਨਹੀਂ ਪਵੇਗਾ ਤੇ ਭਵਿੱਖ ਦੇ ਵਿੱਚ ਵੀਜ਼ਾ ਆਊਟਸੋਰਸਿੰਗ ਕੰਟਰੈਕਟ ਹੋਰ ਵਿਕਰੇਤਾਵਾਂ ਨੂੰ ਜਾਣ ਦੀ ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਭਾਰਤ ਦੇ ਵਿਦੇਸ਼ ਮੰਤਰਾਲੇ ਨੇ BLS ਇੰਟਰਨੈਸ਼ਨਲ ਸਰਵਿਸਿਜ਼ ਲਿਮਟਿਡ ਉੱਤੇ 2 ਸਾਲਾਂ ਦੀ ਪਾਬੰਦੀ ਲਗਾ ਦਿੱਤੀ ਹੈ, ਜਿਸ ਦੇ ਨਾਲ ਕੰਪਨੀ ਦੁਨੀਆ ਭਰ ਦੇ ਵਿੱਚ ਭਾਰਤੀ ਦੂਤਾਵਾਸਾਂ, ਕੌਂਸਲੇਟਾਂ ਜਾਂ ਫਿਰ ਮਿਸ਼ਨਾਂ ਦੁਆਰਾ ਜਾਰੀ ਕੀਤੇ ਗਏ ਕਿਸੇ ਵੀ ਨਵੇਂ ਟੈਂਡਰ ਦੇ ਲਈ ਬੋਲੀ ਲਗਾਉਣ ਤੋਂ ਰੋਕੀ ਗਈ ਹੈ। ਇਹ ਫੈਸਲਾ ਕੰਪਨੀ ਦੀਆਂ ਵੀਜ਼ਾ ਤੇ ਪਾਸਪੋਰਟ ਪ੍ਰੋਸੈਸਿੰਗ ਸੇਵਾਵਾਂ ਦੇ ਨਾਲ ਸੰਬੰਧਿਤ ਵੱਧਦੀਆਂ ਸ਼ਿਕਾਇਤਾਂ ਤੇ ਚੱਲ ਰਹੇ ਅਦਾਲਤੀ ਮਾਮਲਿਆਂ ਤੋਂ ਬਾਅਦ ਲਿਆ ਗਿਆ ਹੈ। ਹਾਲਾਂਕਿ ਪਿਛਲੇ ਹਫ਼ਤੇ ਐਲਾਨੀ ਗਈ ਇਹ ਮੁਅੱਤਲੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਨਿੱਜੀ ਆਊਟਸੋਰਸਿੰਗ ਫਰਮ ਵਿਰੁੱਧ ਕੀਤੀ ਗਈ ਸਭ ਤੋਂ ਸਖਤ ਕਾਰਵਾਈਆਂ ਦੇ ਵਿੱਚੋਂ ਇੱਕ ਮੰਨੀ ਜਾ ਰਹੀ ਹੈ। BLS ਆਪਣੇ ਮੌਜੂਦਾ ਇਕਰਾਰਨਾਮਿਆਂ ਨੂੰ ਜਾਰੀ ਰੱਖੇਗਾ, ਭਾਵ ਵਿਦੇਸ਼ਾਂ ਦੇ ਵਿੱਚ ਭਾਰਤੀਆਂ ਦੇ ਲਈ ਮੌਜੂਦਾ ਪਾਸਪੋਰਟ, ਵੀਜ਼ਾ ਅਤੇ ਕੌਂਸਲਰ ਸੇਵਾਵਾਂ ਕਾਰਜਸ਼ੀਲ ਰਹਿਣਗੀਆਂ। ਇਹ ਪਾਬੰਦੀ ਸਿਰਫ ਪਾਬੰਦੀ ਦੀ ਮਿਆਦ ਦੌਰਾਨ ਭਾਰਤੀ ਮਿਸ਼ਨਾਂ ਦੁਆਰਾ ਜਾਰੀ ਕੀਤੇ ਗਏ ਭਵਿੱਖ ਦੇ ਟੈਂਡਰਾਂ ਉੱਤੇ ਲਾਗੂ ਹੁੰਦੀ ਹੈ। ਸਰਕਾਰ ਦੇ ਇਸ ਫੈਸਲੇ ਉੱਤੇ ਬਾਜ਼ਾਰ ਨੇ ਤਿੱਖੀ ਪ੍ਰਤੀਕਿਰਿਆ ਵੀ ਦਿੱਤੀ ਹੈ। ਸੋਮਵਾਰ ਨੂੰ BLS ਇੰਟਰਨੈਸ਼ਨਲ ਦੇ ਸਟਾਕ ਦੇ ਵਿੱਚ ਲਗਭਗ 18% ਦੀ ਗਿਰਾਵਟ ਆਈ ਅਤੇ ਫਿਰ ਦਿਨ ਦੇ ਅੰਤ ਵਿੱਚ ਥੋੜ੍ਹਾ ਜਿਹਾ ਸੁਧਾਰ ਵੀ ਦਿਖਿਆ। ਇਹ ਗਿਰਾਵਟ ਕੰਪਨੀ ਦੇ ਭਵਿੱਖ ਦੇ ਵਿਕਾਸ ਦੀਆਂ ਸੰਭਾਵਨਾਵਾਂ ਪ੍ਰਤੀ ਨਿਵੇਸ਼ਕਾਂ ਦੀ ਚਿੰਤਾ ਨੂੰ ਦਰਸਾਉਂਦੀ ਹੈ, ਕਿਉਂਕਿ MEA contract ਇਸ ਦੇ ਕੁੱਲ ਮਾਲੀਏ ਦਾ ਲਗਭਗ 12% ਹੈ। ਵਿਸ਼ਲੇਸ਼ਕਾਂ ਨੇ ਕਿਹਾ ਹੈ ਕਿ ਇਹ ਪਾਬੰਦੀ BLS ਦੀ ਵਿਸ਼ਵ ਵਿਆਪੀ ਸਾਖ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਆਉਣ ਵਾਲੇ ਅੰਤਰਰਾਸ਼ਟਰੀ ਪ੍ਰੋਜੈਕਟਾਂ ਦੇ ਵਿੱਚ ਇਸ ਦੀ ਸਥਿਤੀ ਨੂੰ ਕਮਜ਼ੋਰ ਕਰ ਸਕਦੀ ਹੈ। ਹਾਲਾਂਕਿ ਕੰਪਨੀ ਨੇ ਇੱਕ ਮੌਜੂਦਾ ਵਿੱਤੀ ਪ੍ਰਦਰਸ਼ਨ ਬਣਾਈ ਰੱਖਿਆ ਹੈ, ਪਰ ਸਾਖ ਉੱਤੇ ਪ੍ਰਭਾਵ ਲੰਬੇ ਸਮੇਂ ਦੇ ਵਿੱਚ ਕਿਤੇ ਜ਼ਿਆਦਾ ਮਹੱਤਵਪੂਰਨ ਸਾਬਤ ਹੋ ਸਕਦਾ ਹੈ। ਤੇ ਇੱਕ ਬਿਆਨ ਦੇ ਵਿੱਚ BLS ਇੰਟਰਨੈਸ਼ਨਲ ਨੇ ਕਿਹਾ ਹੈ ਕਿ ਉਹ MEA ਆਦੇਸ਼ ਦੀ ਸਮੀਖਿਆ ਕਰ ਰਿਹਾ ਹੈ ਅਤੇ ਕਾਨੂੰਨੀ ਵਿਕਲਪਾਂ ਦੀ ਪੜਚੋਲ ਵੀ ਕਰ ਰਿਹਾ ਹੈ। ਕੰਪਨੀ ਨੇ ਇਸ ਵਿਕਾਸ ਨੂੰ ਵੀਜ਼ਾ ਆਊਟਸੋਰਸਿੰਗ ਉਦਯੋਗ ਦੇ ਅੰਦਰ ਇੱਕ ਪ੍ਰਕਿਰਿਆਤਮਕ ਮਾਮਲਾ ਦੱਸਿਆ ਅਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਸਮੇਂ ਸਿਰ ਇੱਕ ਹੱਲ ਹੋ ਜਾਵੇਗਾ। BLS ਨੇ 60 ਤੋਂ ਵੱਧ ਦੇਸ਼ਾਂ ਦੇ ਵਿੱਚ ਆਪਣੇ ਗਲੋਬਲ ਪੈਰਾਂ ਦੇ ਨਿਸ਼ਾਨ ਨੂੰ ਉਜਾਗਰ ਕੀਤਾ ਅਤੇ FY26 ਦੀ ਪਹਿਲੀ ਤਿਮਾਹੀ ਦੇ ਵਿੱਚ ਏਕੀਕ੍ਰਿਤ ਮਾਲੀਏ ਦੇ ਵਿੱਚ ਸਾਲ ਦਰ ਸਾਲ 44% ਵਾਧੇ ਵੱਲ ਇਸ਼ਾਰਾ ਕੀਤਾ, ਜੋ ਇਸ ਦੀ ਸੰਚਾਲਨ ਤਾਕਤ ਦਾ ਸਬੂਤ ਹੈ। ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਭਾਰਤੀ ਬਿਨੈਕਾਰਾਂ ਦੇ ਲਈ ਇਹ ਪਾਬੰਦੀ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ।
BLS ਦੀਆਂ ਸੇਵਾਵਾਂ ਬਾਰੇ ਲੰਬੇ ਸਮੇਂ ਤੋਂ ਚਲਦੀਆਂ ਆ ਰਹੀਆਂ ਸ਼ਿਕਾਇਤਾਂ ਆਨਲਾਈਨ ਅਤੇ ਕਮਿਊਨਿਟੀ ਫੋਰਮਾਂ ਦੇ ਵਿੱਚ ਫੈਲੀਆਂ ਹੋਈਆਂ ਨੇ। ਗਾਹਕਾਂ ਨੇ ਕੰਪਨੀ ਉੱਤੇ ਜ਼ਿਆਦਾ ਚਾਰਜਿੰਗ, ਮਾੜੇ ਸੰਚਾਰ ਅਤੇ ਖਾਰਜ ਕਰਨ ਵਾਲੇ ਵਿਵਹਾਰ ਦਾ ਦੋਸ਼ ਵੀ ਲਗਾਇਆ। ਬਰੈਂਪਟਨ ਦੇ ਇੱਕ NRI Gurnam Sandhu ਨੇ BLS ਦੇ ਤਰੀਕੇ ਨੂੰ ਸੇਵਾ ਦੇ ਨਾਮ ਉੱਤੇ ਲੁੱਟ ਦੱਸਿਆ ਤੇ ਉਹਨਾਂ ਕਿਹਾ ਕਿ ਉਹ ਛੋਟੀ ਤੋਂ ਛੋਟੀ ਗਲਤੀ ਦੇ ਲਈ $70 ਤੋਂ $200 ਤੱਕ ਚਾਰਜ ਕਰਦੇ ਨੇ। ਜੇਕਰ ਤੁਸੀਂ ਉਹਨਾਂ ਤੋਂ ਸਵਾਲ ਕਰਦੇ ਹੋ ਤਾਂ ਉਹ ਇਸ ਤਰ੍ਹਾਂ ਪੇਸ਼ ਆਉਂਦੇ ਨੇ ਜਿਵੇਂ ਤੁਹਾਡੇ ਕੋਲ ਕੋਈ ਵੀ ਵਿਕਲਪ ਨਹੀਂ ਹੈ। ਇਹ ਦਿਨ ਦਿਹਾੜੇ ਲੁੱਟ ਹੈ। ਇੱਕ ਹੋਰ ਬਿਨੈਕਾਰ ਇਸ਼ਿਤਾ ਕੋਹਲੀ ਨੇ ਕਿਹਾ ਹੈ ਕਿ ਕਈ ਸੁਧਾਰ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਮਜਬੂਰ ਹੋਣ ਤੋਂ ਬਾਅਦ ਉਹ ਠੱਗੀ ਅਤੇ ਬੇਵਸ ਮਹਿਸੂਸ ਕਰਦੀ ਹੈ। ਤੁਸੀਂ ਇੱਕ ਸਪੈਲਿੰਗ ਗਲਤੀ ਕਰਦੇ ਹੋ ਅਤੇ ਉਹ ਤੁਹਾਡੇ ਤੋਂ ਫਿਰ ਦੁਬਾਰਾ ਚਾਰਜ ਲੈਂਦੇ ਨੇ। ਉਹ ਜਾਣਦੇ ਨੇ ਕਿ ਤੁਸੀਂ ਇਸ ਬਾਰੇ ਕੁਝ ਨਹੀਂ ਕਰ ਸਕਦੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਕਹਾਣੀਆਂ ਸੈਂਕੜੇ ਆਨਲਾਈਨ ਸ਼ਿਕਾਇਤਾਂ ਨੂੰ ਦਰਸਾਉਂਦੀਆਂ ਨੇ ਜੋ BLS ਉੱਤੇ ਜ਼ਿਆਦਾ ਫੀਸਾਂ, ਲੁਕਵੇਂ ਖਰਚਿਆਂ ਅਤੇ ਗੈਰ ਮਦਦਗਾਰ ਗਾਹਕ ਸੇਵਾ ਰਾਹੀਂ ਬਿਨੈਕਾਰਾਂ ਦਾ ਸ਼ੋਸ਼ਣ ਕਰਨ ਦਾ ਦੋਸ਼ ਲਗਾਉਂਦੀਆਂ ਨੇ। ਕਈਆਂ ਨੇ ਦੱਸਿਆ ਕਿ ਕੋਰੀਅਰ ਸੇਵਾਵਾਂ, ਸੁਧਾਰਾਂ ਜਾਂ ਫਿਰ ਅਰਜ਼ੀਆਂ ਦੁਬਾਰਾ ਜਮ੍ਹਾਂ ਕਰਨ ਦੇ ਲਈ ਵਾਧੂ ਭੁਗਤਾਨ ਕਰਨ ਦੇ ਲਈ ਮਜਬੂਰ ਵੀ ਕੀਤਾ ਗਿਆ ਸੀ ਤੇ ਅਕਸਰ ਬਿਨਾਂ ਕਿਸੇ ਅਧਿਕਾਰਤ ਸਪਸ਼ਟੀਕਰਨ ਦੇ। ਜਦੋਂ ਕਿ MEA ਦੇ ਫੈਸਲੇ ਦੇ ਨਾਲ ਮੌਜੂਦਾ ਸੇਵਾਵਾਂ ਦੇ ਵਿੱਚ ਵਿਘਨ ਨਹੀਂ ਪਵੇਗਾ ਤੇ ਭਵਿੱਖ ਦੇ ਵਿੱਚ ਵੀਜ਼ਾ ਆਊਟਸੋਰਸਿੰਗ ਕੰਟਰੈਕਟ ਹੋਰ ਵਿਕਰੇਤਾਵਾਂ ਨੂੰ ਜਾਣ ਦੀ ਉਮੀਦ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਭਾਰਤ ਦੇ ਵਿਦੇਸ਼ ਮੰਤਰਾਲੇ ਨੇ BLS ਇੰਟਰਨੈਸ਼ਨਲ ਸਰਵਿਸਿਜ਼ ਲਿਮਟਿਡ ਉੱਤੇ 2 ਸਾਲਾਂ ਦੀ ਪਾਬੰਦੀ ਲਗਾ ਦਿੱਤੀ ਹੈ, ਜਿਸ ਦੇ ਨਾਲ ਕੰਪਨੀ ਦੁਨੀਆ ਭਰ ਦੇ ਵਿੱਚ ਭਾਰਤੀ ਦੂਤਾਵਾਸਾਂ, ਕੌਂਸਲੇਟਾਂ ਜਾਂ ਫਿਰ ਮਿਸ਼ਨਾਂ ਦੁਆਰਾ ਜਾਰੀ ਕੀਤੇ ਗਏ ਕਿਸੇ ਵੀ ਨਵੇਂ ਟੈਂਡਰ ਦੇ ਲਈ ਬੋਲੀ ਲਗਾਉਣ ਤੋਂ ਰੋਕੀ ਗਈ ਹੈ। ਇਹ ਫੈਸਲਾ ਕੰਪਨੀ ਦੀਆਂ ਵੀਜ਼ਾ ਤੇ ਪਾਸਪੋਰਟ ਪ੍ਰੋਸੈਸਿੰਗ ਸੇਵਾਵਾਂ ਦੇ ਨਾਲ ਸੰਬੰਧਿਤ ਵੱਧਦੀਆਂ ਸ਼ਿਕਾਇਤਾਂ ਤੇ ਚੱਲ ਰਹੇ ਅਦਾਲਤੀ ਮਾਮਲਿਆਂ ਤੋਂ ਬਾਅਦ ਲਿਆ ਗਿਆ ਹੈ। ਹਾਲਾਂਕਿ ਪਿਛਲੇ ਹਫ਼ਤੇ ਐਲਾਨੀ ਗਈ ਇਹ ਮੁਅੱਤਲੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਨਿੱਜੀ ਆਊਟਸੋਰਸਿੰਗ ਫਰਮ ਵਿਰੁੱਧ ਕੀਤੀ ਗਈ ਸਭ ਤੋਂ ਸਖਤ ਕਾਰਵਾਈਆਂ ਦੇ ਵਿੱਚੋਂ ਇੱਕ ਮੰਨੀ ਜਾ ਰਹੀ ਹੈ।
BLS ਆਪਣੇ ਮੌਜੂਦਾ ਇਕਰਾਰਨਾਮਿਆਂ ਨੂੰ ਜਾਰੀ ਰੱਖੇਗਾ, ਭਾਵ ਵਿਦੇਸ਼ਾਂ ਦੇ ਵਿੱਚ ਭਾਰਤੀਆਂ ਦੇ ਲਈ ਮੌਜੂਦਾ ਪਾਸਪੋਰਟ, ਵੀਜ਼ਾ ਅਤੇ ਕੌਂਸਲਰ ਸੇਵਾਵਾਂ ਕਾਰਜਸ਼ੀਲ ਰਹਿਣਗੀਆਂ। ਇਹ ਪਾਬੰਦੀ ਸਿਰਫ ਪਾਬੰਦੀ ਦੀ ਮਿਆਦ ਦੌਰਾਨ ਭਾਰਤੀ ਮਿਸ਼ਨਾਂ ਦੁਆਰਾ ਜਾਰੀ ਕੀਤੇ ਗਏ ਭਵਿੱਖ ਦੇ ਟੈਂਡਰਾਂ ਉੱਤੇ ਲਾਗੂ ਹੁੰਦੀ ਹੈ। ਸਰਕਾਰ ਦੇ ਇਸ ਫੈਸਲੇ ਉੱਤੇ ਬਾਜ਼ਾਰ ਨੇ ਤਿੱਖੀ ਪ੍ਰਤੀਕਿਰਿਆ ਵੀ ਦਿੱਤੀ ਹੈ। ਸੋਮਵਾਰ ਨੂੰ BLS international ਦੇ ਸਟਾਕ ਦੇ ਵਿੱਚ ਲਗਭਗ 18% ਦੀ ਗਿਰਾਵਟ ਆਈ ਅਤੇ ਫਿਰ ਦਿਨ ਦੇ ਅੰਤ ਵਿੱਚ ਥੋੜ੍ਹਾ ਜਿਹਾ ਸੁਧਾਰ ਵੀ ਦਿਖਿਆ। ਇਹ ਗਿਰਾਵਟ ਕੰਪਨੀ ਦੇ ਭਵਿੱਖ ਦੇ ਵਿਕਾਸ ਦੀਆਂ ਸੰਭਾਵਨਾਵਾਂ ਪ੍ਰਤੀ ਨਿਵੇਸ਼ਕਾਂ ਦੀ ਚਿੰਤਾ ਨੂੰ ਦਰਸਾਉਂਦੀ ਹੈ, ਕਿਉਂਕਿ MEA contract ਇਸ ਦੇ ਕੁੱਲ ਮਾਲੀਏ ਦਾ ਲਗਭਗ 12% ਹੈ। ਵਿਸ਼ਲੇਸ਼ਕਾਂ ਨੇ ਕਿਹਾ ਹੈ ਕਿ ਇਹ ਪਾਬੰਦੀ BLS ਦੀ ਵਿਸ਼ਵ ਵਿਆਪੀ ਸਾਖ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਆਉਣ ਵਾਲੇ ਅੰਤਰਰਾਸ਼ਟਰੀ ਪ੍ਰੋਜੈਕਟਾਂ ਦੇ ਵਿੱਚ ਇਸ ਦੀ ਸਥਿਤੀ ਨੂੰ ਕਮਜ਼ੋਰ ਕਰ ਸਕਦੀ ਹੈ। ਹਾਲਾਂਕਿ ਕੰਪਨੀ ਨੇ ਇੱਕ ਮੌਜੂਦਾ ਵਿੱਤੀ ਪ੍ਰਦਰਸ਼ਨ ਬਣਾਈ ਰੱਖਿਆ ਹੈ, ਪਰ ਸਾਖ ਉੱਤੇ ਪ੍ਰਭਾਵ ਲੰਬੇ ਸਮੇਂ ਦੇ ਵਿੱਚ ਕਿਤੇ ਜ਼ਿਆਦਾ ਮਹੱਤਵਪੂਰਨ ਸਾਬਤ ਹੋ ਸਕਦਾ ਹੈ। ਤੇ ਇੱਕ ਬਿਆਨ ਦੇ ਵਿੱਚ BLS ਇੰਟਰਨੈਸ਼ਨਲ ਨੇ ਕਿਹਾ ਹੈ ਕਿ ਉਹ MEA ਆਦੇਸ਼ ਦੀ ਸਮੀਖਿਆ ਕਰ ਰਿਹਾ ਹੈ ਅਤੇ ਕਾਨੂੰਨੀ ਵਿਕਲਪਾਂ ਦੀ ਪੜਚੋਲ ਵੀ ਕਰ ਰਿਹਾ ਹੈ। ਕੰਪਨੀ ਨੇ ਇਸ ਵਿਕਾਸ ਨੂੰ ਵੀਜ਼ਾ ਆਊਟਸੋਰਸਿੰਗ ਉਦਯੋਗ ਦੇ ਅੰਦਰ ਇੱਕ ਪ੍ਰਕਿਰਿਆਤਮਕ ਮਾਮਲਾ ਦੱਸਿਆ ਅਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਸਮੇਂ ਸਿਰ ਇੱਕ ਹੱਲ ਹੋ ਜਾਵੇਗਾ। BLS ਨੇ 60 ਤੋਂ ਵੱਧ ਦੇਸ਼ਾਂ ਦੇ ਵਿੱਚ ਆਪਣੇ ਗਲੋਬਲ ਪੈਰਾਂ ਦੇ ਨਿਸ਼ਾਨ ਨੂੰ ਉਜਾਗਰ ਕੀਤਾ ਅਤੇ FY26 ਦੀ ਪਹਿਲੀ ਤਿਮਾਹੀ ਦੇ ਵਿੱਚ ਏਕੀਕ੍ਰਿਤ ਮਾਲੀਏ ਦੇ ਵਿੱਚ ਸਾਲ ਦਰ ਸਾਲ 44% ਵਾਧੇ ਵੱਲ ਇਸ਼ਾਰਾ ਕੀਤਾ, ਜੋ ਇਸ ਦੀ ਸੰਚਾਲਨ ਤਾਕਤ ਦਾ ਸਬੂਤ ਹੈ। ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਭਾਰਤੀ ਬਿਨੈਕਾਰਾਂ ਦੇ ਲਈ ਇਹ ਪਾਬੰਦੀ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। BLS ਦੀਆਂ ਸੇਵਾਵਾਂ ਬਾਰੇ ਲੰਬੇ ਸਮੇਂ ਤੋਂ ਚਲਦੀਆਂ ਆ ਰਹੀਆਂ ਸ਼ਿਕਾਇਤਾਂ ਆਨਲਾਈਨ ਅਤੇ ਕਮਿਊਨਿਟੀ ਫੋਰਮਾਂ ਦੇ ਵਿੱਚ ਫੈਲੀਆਂ ਹੋਈਆਂ ਨੇ। ਗਾਹਕਾਂ ਨੇ ਕੰਪਨੀ ਉੱਤੇ ਜ਼ਿਆਦਾ ਚਾਰਜਿੰਗ, ਮਾੜੇ ਸੰਚਾਰ ਅਤੇ ਖਾਰਜ ਕਰਨ ਵਾਲੇ ਵਿਵਹਾਰ ਦਾ ਦੋਸ਼ ਵੀ ਲਗਾਇਆ। ਬਰੈਂਪਟਨ ਦੇ ਇੱਕ NRI Gurnam Sandhu ਨੇ BLS ਦੇ ਤਰੀਕੇ ਨੂੰ ਸੇਵਾ ਦੇ ਨਾਮ ਉੱਤੇ ਲੁੱਟ ਦੱਸਿਆ ਤੇ ਉਹਨਾਂ ਕਿਹਾ ਕਿ ਉਹ ਛੋਟੀ ਤੋਂ ਛੋਟੀ ਗਲਤੀ ਦੇ ਲਈ $70 ਤੋਂ $200 ਤੱਕ ਚਾਰਜ ਕਰਦੇ ਨੇ। ਜੇਕਰ ਤੁਸੀਂ ਉਹਨਾਂ ਤੋਂ ਸਵਾਲ ਕਰਦੇ ਹੋ ਤਾਂ ਉਹ ਇਸ ਤਰ੍ਹਾਂ ਪੇਸ਼ ਆਉਂਦੇ ਨੇ ਜਿਵੇਂ ਤੁਹਾਡੇ ਕੋਲ ਕੋਈ ਵੀ ਵਿਕਲਪ ਨਹੀਂ ਹੈ, ਇਹ ਦਿਨ ਦਿਹਾੜੇ ਲੁੱਟ ਹੈ। ਇੱਕ ਹੋਰ ਬਿਨੈਕਾਰ ਇਸ਼ਿਤਾ ਕੋਹਲੀ ਨੇ ਕਿਹਾ ਹੈ ਕਿ ਕਈ ਸੁਧਾਰ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਮਜਬੂਰ ਹੋਣ ਤੋਂ ਬਾਅਦ ਉਹ ਠੱਗੀ ਅਤੇ ਬੇਵਸ ਮਹਿਸੂਸ ਕਰਦੀ ਹੈ। ਤੁਸੀਂ ਇੱਕ ਸਪੈਲਿੰਗ ਗਲਤੀ ਕਰਦੇ ਹੋ ਅਤੇ ਉਹ ਤੁਹਾਡੇ ਤੋਂ ਫਿਰ ਦੁਬਾਰਾ ਚਾਰਜ ਲੈਂਦੇ ਨੇ। ਉਹ ਜਾਣਦੇ ਨੇ ਕਿ ਤੁਸੀਂ ਇਸ ਬਾਰੇ ਕੁਝ ਨਹੀਂ ਕਰ ਸਕਦੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਕਹਾਣੀਆਂ ਸੈਂਕੜੇ ਆਨਲਾਈਨ ਸ਼ਿਕਾਇਤਾਂ ਨੂੰ ਦਰਸਾਉਂਦੀਆਂ ਨੇ ਜੋ BLS ਉੱਤੇ ਜ਼ਿਆਦਾ ਫੀਸਾਂ, ਲੁਕਵੇਂ ਖਰਚਿਆਂ ਅਤੇ ਗੈਰ ਮਦਦਗਾਰ ਗਾਹਕ ਸੇਵਾ ਰਾਹੀਂ ਬਿਨੈਕਾਰਾਂ ਦਾ ਸ਼ੋਸ਼ਣ ਕਰਨ ਦਾ ਦੋਸ਼ ਲਗਾਉਂਦੀਆਂ ਨੇ। ਕਈਆਂ ਨੇ ਦੱਸਿਆ ਕਿ ਕੋਰੀਅਰ ਸੇਵਾਵਾਂ, ਸੁਧਾਰਾਂ ਜਾਂ ਫਿਰ ਅਰਜ਼ੀਆਂ ਦੁਬਾਰਾ ਜਮ੍ਹਾਂ ਕਰਨ ਦੇ ਲਈ ਵਾਧੂ ਭੁਗਤਾਨ ਕਰਨ ਦੇ ਲਈ ਮਜਬੂਰ ਵੀ ਕੀਤਾ ਗਿਆ ਸੀ ਤੇ ਅਕਸਰ ਬਿਨਾਂ ਕਿਸੇ ਅਧਿਕਾਰਤ ਸਪਸ਼ਟੀਕਰਨ ਦੇ। ਜਦੋਂ ਕਿ MEA ਦੇ ਫੈਸਲੇ ਦੇ ਨਾਲ ਮੌਜੂਦਾ ਸੇਵਾਵਾਂ ਦੇ ਵਿੱਚ ਵਿਘਨ ਨਹੀਂ ਪਵੇਗਾ ਤੇ ਭਵਿੱਖ ਦੇ ਵਿੱਚ ਵੀਜ਼ਾ ਆਊਟਸੋਰਸਿੰਗ ਕੰਟਰੈਕਟ ਹੋਰ ਵਿਕਰੇਤਾਵਾਂ ਨੂੰ ਜਾਣ ਦੀ ਉਮੀਦ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।